ਹੁਸ਼ਿਆਰਪੁਰ ਦੀਆਂ ਸੜਕਾਂ ਤੇ ਸਟੰਡ ਮਾਰਨ ਵਾਲੇ ਅੰਮ੍ਰਿਤਸਰ ਨੰਬਰ ਮੋਟਰਸਾਈਕਲ ਅਤੇ ਚਾਲਕ ਚੜ੍ਹੇ ਪੀਸੀਆਰ ਇੰਚਾਰਜ ਸੁਭਾਸ਼ ਪਗਤ ਦੇ ਹੱਥੇ ਇਹਨਾਂ ਨੇ ਜਿਹੜੀ ਕਰਦੋਤ ਕੀਤੀ ਸ਼ਹਿਰ ਦੇ ਵਿੱਚ ਇਹਨਾਂ ਨੇ ਇਸ ਮੋਟਰਸਾਈਕਲ ਦੋਸੀ ਦੀ ਵੱਡੇ ਵੱਡੇ ਹੈਲਮਟ ਪਾਏ ਆ ਜਿਹਦੇ ਉੱਪਰ ਉਹ ਬੜੇ ਬੜੇ ਕੰਨ ਜੇ ਲੱਗੇ ਔਰ ਸ਼ਹਿਰ ਦੇ ਵਿੱਚ ਇਹਨਾਂ ਨੇ ਸਟੰਟ ਮਾਰੇ ਆ ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਇਹਨਾਂ ਨੇ ਖਰਾਬ ਕੀਤਾ ਇਹ ਟੱਕਰ ਉਹ ਜਿਹੜਾ ਦੂਸਰਾ ਮੋਟਰਸਾਈਕਲ ਆ ਉਹਦੇ ਪਿੱਛੇ ਵੀ ਆਪਾਂ ਪਾਏ ਛੜਨਾ ਉਹ ਵੀ ਨਹੀਂ ਗਾ ਇਹ ਕਹੇ ਕਿ ਨਹੀਂ ਇਸ ਕਰਕੇ ਪਰ ਤੁਸੀਂ ਕਹਿ ਨਹੀਂਓ ਕਿ ਉਹ ਮੈਂ ਨਹੀਂ ਸੀ ਤੁਸੀਂ ਨਹੀਂ ਸੀਗੇ ਪਰ ਤੁਸੀਂ ਆਪਣਾ ਮੋਟਰਸਾਈਕਲ ਕਿਸੇ ਨੂੰ ਕਿਉਂ ਦਿੱਤਾ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ ਜੇ ਤੁਸੀਂ ਉਸ ਬੰਦੇ ਨੂੰ ਜਾਣਦੇ ਨਹੀਂ ਤੁਸੀਂ ਕਿਉਂ ਦਿੱਤਾ ਕਿ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇਦਾਂ ਦੇ ਕੰਮ ਸ਼ਹਿਰ ਵਿੱਚ ਕਰਕੇ ਤੁਸੀਂ ਪੁਲਿਸ ਹੁਸ਼ਿਆਰਪੁਰ ਪੁਲਿਸ ਤੋਂ ਦੀ ਜਿਹੜੀ ਨਿਗਾਹ ਆ ਉਹ ਬਚ ਜਾਓਗੇ ਠੀਕ ਹੈ ਇਸ ਟਾਈਮ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਉਹਦੇ ਉੱਪਰ ਜਿਹੜੇ ਸਾਡੇ ਮੁਲਾਜ਼ਮ ਲੱਗੇ ਆ ਉਹਨਾਂ ਦੀ ਬਾਜ ਵਰਗੀ ਨਿਗਾਹ ਹੈ ਹਰ ਟਾਈਮ ਉਹ ਜਦੋਂ ਵੀ ਇਹ ਜੀ ਵੀਡੀਓ ਚੱਲਦੀ ਹੈ ਉਹ ਤੁਰੰਤ ਜਿਹੜੀ ਸਾਨੂੰ ਕੰਫਰਮ ਔਰ ਤੁਹਾਡੀ ਵੀਡੀਓ ਜਿਹੜੀ ਹੈ ਪੂਰੇ ਸ਼ਹਿਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਠੀਕ ਹੈ ਕਿ ਤੁਸੀਂ ਕਾਕਾ ਚਾਹੇ ਤੁਸੀਂ ਸੀਗੇ ਹੁਣ ਮੋਟਰ ਦੇ ਉੱਪਰ ਪਹਿਚਾਨ ਤੇ ਨਹੀਂ ਸੀਗੀ ਠੀਕ ਹੈ ਕਿ ਨਹੀਂ ਆ ਲੈ ਹੁਣ ਗਿਫਟ ਤੇਰਾ ਜਿਹੜਾ ਮੋਟਰਸਾਈਕਲ ਹੈ ਇਹ ਅਸੀਂ ਬੰਦ ਕਰ ਦਿੱਤਾ ਇਹ ਹੁਣ ਤਾਂ ਜ਼ਿੰਦਗੀ ਇਹਨੂੰ ਕਰਾ ਕੇ ਨਾ ਲੈਮੀਨੇਸ਼ਨ ਇਹਨੂੰ ਆਪਣੇ ਕੋਲ ਰੱਖੀ ਤੇ ਦੂਸਰਿਆਂ ਨੂੰ ਵੀ ਦੱਸੀ ਪੁਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਇਦਾਂ ਦਾ ਜਿਹੜਾ ਸਟੰਟ ਨਹੀਂ ਕਰਨਾ ਆਪਣੀ ਜਾਨ ਖਤਰੇ 'ਚ ਪਾਈ ਪਬਲਿਕ ਦੀ ਜਾਨ ਵੀ ਖਤਰੇ 'ਚ ਪਾਈ ਏ ਇਹੜਾ ਤੇਰਾ ਮੋਟਰਸਾਈਕਲ ਬੰਦ ਕਰ ਰਹੇ ਆ ਕਿਉਂਕਿ ਤੇਰਾ ਡਰੈੱਸ ਆ ਰਿਹਾ ਅਮਰਸਰ ਦਾ ਤੈਨੂੰ ਇਹ ਪਤਾ ਮੈਂ ਕੱਲ ਦਾ ਇਸ ਮੋਟਰਸਾਈਕਲ ਦੇ ਮਗਰ ਪਿਆ ਮੈਂ ਸਵੇਰੇ ਐਸ ਐਚਓ ਬੀ ਡਿਵੀਜ਼ਨ ਅਮਰਸਰ ਐਸ ਐਚਓ ਡੀ ਡਿਵੀਜ਼ਨ ਅਮਰਸਰ ਨੂੰ ਕਰਕੇ ਦੱਸਿਆ ਇੱਥੇ ਤੇਰਾ ਡਰੈੱਸ ਆ ਰਿਹਾ ਗੁਰੂ ਨਾਨਕ ਕਲੋਨੀ ਕਰਨਤਨ ਰੋਡ ਅਮਰਸਰ ਹਾਊਸ ਨੰਬਰ 82 ਉੱਥੇ ਵੀ ਆਪਾਂ ਫੋਰਸ ਆਪਣੀ ਟੀਮ ਜਿਹੜੀ ਹੈ ਭੇਜੀ ਹੈ ਕਿ ਸਾਨੂੰ ਉੱਥੋਂ ਪਰ ਅਗਸਤ ਦੌਰਾਨ 13 ਮੋਟਰਸਾਈਕਲ ਸਾਨੂੰ ਹੁਸ਼ਿਆਰਪੁਰ ਦੇ ਵਿੱਚੋਂ ਹੀ ਮਿਲ ਗਿਆ ਆਹ ਦਾ ਪੁੱਤ ਮੋਟਰਸਾਈਕਲ 13 ਕਰ ਦਿੱਤਾ ਬੰਦ ਇਹਦੇ ਕਾਗਜ਼ ਪੱਤਰ ਸਾਰੇ ਲਿਆ ਕੇ ਦਿਖਾ ਦੇਗਾ ਤੇ ਮੋਟਰਸਾਈਕਲ ਤੈਨੂੰ ਮਿਲ ਜਾਊਗਾ ਤੇ ਨਹੀਂ ਤੇ ਪੁੱਤੇ ਪੁਲਿਸ ਪ੍ਰਾਪਰਟੀ ਬਣ ਗਈ ਇਹਨੂੰ ਪੁਲਿਸ ਰਣ ਜਾ ਕੇ ਬੰਦ ਕਰਾ ਦਿਓ ਹੋਣੀ ਹੋਣੀ ਲੈ ਜਾਓ ਕੱਟੋ ਨਾ ਨਾ ਕਰੋ ਤਰਾਉਣਾ ਖਾਓ ਮੈਂ ਵੀ ਆਇਆ ਪੁਲਿਸ ਤੇ ਜੋ ਪਿਨਾਮ ਆ। ਮੇਰਾ ਨਾਮ ਸੁਭਾਸ਼ ਭਗਤਾ ਜੀ। ਇੱਕ ਕੱਲ ਆਫ ਰੋਡਿੰਗ ਦੇ ਮੋਟਰਸਾਈਕਲ ਸੇ ਗਿਆ ਜਿਹੜਾ ਕਰ ਰਿਹਾ ਸੀ ਸਟੇਜ ਖੰਡਵਾਜੀ ਨੂੰ ਕੋਈ ਬੌਂਡ ਦਿੱਤਾ ਗਿਆ ਤੇ ਇਹ ਪੂਰਾ ਕੀ ਨਾਮ ਲਾ। ਇਹ ਬਰਦਰ ਮਸਲਾ ਸੀਗਾ ਵੀ ਇੱਥੋਂ 3 ਦਿਨ ਪਹਿਲਾਂ ਨਾ ਇਹ ਸੋਸ਼ਲ ਮੀਡੀਆ ਉੱਪਰ ਚੱਲ ਰਿਹਾ ਸੀਗਾ ਕਿ ਦੋ ਲੜਕਿਆਂ ਨੇ ਜਿਹੜੇ ਰੰਗ-ਬਰੰਗੇ ਜਿਹੜੇ ਹੈਲਮਟ ਵੱਡੇ ਬਣਾ ਕੇ ਉਹਦੇ ਉੱਪਰ ਵੱਡੇ-ਵੱਡੇ ਉਹਨਾਂ ਨੇ ਟੁਆਇ ਟੈਪ ਜਦੋਂ ਕੰਨ ਜੇ ਹੁੰਦੇ ਆ ਉਹ ਲਾਏ ਸੀਗੇ। ਉਹ ਲਾ ਕੇ ਘੁਮਰੀ ਸੀ ਦੇ ਵਿੱਚੋਂ ਸਟੰਟ ਮਾਰਦੀ ਸੀ ਔਰ ਉਹ ਜਿੱਥੇ ਕੁਮਾਰੇ ਸੀਗੇ ਉਹ ਜਗ੍ਹਾ ਹੈਗੀ ਬਹੁਤ ਰਸ਼ ਵਾਲੀ ਔਰ ਬੜੀ ਤੇਜ਼ ਲੰਗ ਰੇਸਿਓ ਦੇ ਉੱਪਰ ਉਹ ਇਹਦੀ ਜਿਹੜੀ ਵੀਡੀਓ ਵਾਇਰਲ ਹੋਈ ਆ ਉਹ ਚੱਲੀ ਸੋਸ਼ਲ ਮੀਡੀਆ ਦੇ ਵਿੱਚ ਚੱਲੀ ਆ ਤੇ ਜਿਹੜੇ ਸਾਡੇ ਪ੍ਰੈਸ ਰਿਪੋਰਟਰ ਭਰਾ ਲੋਕਲ ਉਹਨਾਂ ਨੇ ਵੀ ਪਾਈ ਆ ਉੱਥੋਂ ਸਾਨੂੰ ਜਿਹੜਾ ਜਦੋਂ ਸੋਸ਼ਲ ਮੀਡੀਆ ਤੋਂ ਇਨਫੋਰਮੇਸ਼ਨ ਮਿਲੀ ਆ ਸਾਡਾ ਜਿਹੜਾ ਹੈਗਾ ਆ ਸੋਸ਼ਲ ਮੀਡੀਆ ਸੈੱਲ ਉਹਦੇ ਉੱਪਰ ਜਿਹੜੇ ਮੁਲਾਜ਼ਮ ਲੱਗੇ ਬੜੇ ਤੇਜ਼ ਤਾਟ ਮੁਲਾਜ਼ਮ ਆ ਉਹ ਉਹ ਹਰ ਟਾਈਮ ਉੱਤੇ ਬਾਜਵਾਲੀ ਨਿਗਾਹ ਰੱਖਦੇ ਆ ਉਹਨਾਂ ਨੇ ਸਾਨੂੰ ਪਾਈ ਪਈ ਤਾਂ ਦੇਖੋ ਵੀ ਇਹਨਾਂ ਨੂੰ ਮੋਟਰਸਾਈਕਲਾਂ ਨੂੰ ਕੋ ਫੜੋ ਤਿੰਨ ਤੇ ਜੋ ਕਾਨੂੰਨੀ ਕਾਰਵਾਈ ਕਰੋ ਉਹਦੇ ਲਿਹਾਜ਼ ਦੇ ਵਿੱਚ ਅਸੀਂ ਦੋ ਮੋਟਰਸਾਈਕਲ ਜਿਹੜੇ ਨੰਬਰ ਕਢਾਏ ਆ ਇੱਕ ਦਾ ਅਮਰਸਰ ਦਾ ਨਿਕਲਿਆ ਉਹ ਸੀਗਾ ਅਮਰਸਰ ਜਿਹੜਾ ਹੈਗਾ ਤਰਨਤਾਰਨ ਰੋਡ ਤੇ ਉਹ ਤੋਂ ਫਿਰ ਉਹਦੇ ਸਬੰਧ ਚ ਮੈਂ ਅਮਰਸਰ ਵੀ ਫੋਨ ਕੀਤਾ ਐਸ ਐਚਓ ਬੀ ਡਿਵੀਜ਼ਨ ਐਸ ਐਚਓ ਡਿਵੀਜ਼ਨ ਜੀ ਨੂੰ ਉਹਨਾਂ ਨੇ ਕਿਹਾ ਜੀ ਵਾਕਈ ਕੋਈ ਨਹੀਂ ਆਪਾਂ ਦੇਖਦੇ ਹਾਂ ਵੀ ਜੇ ਮੋਟਰਸਾਈਕਲ ਸਾਡੇ ਕੋਲ ਇੱਥੇ ਹੈਗਾ ਤੇ ਆਪਾਂ ਉੱਤੇ ਜੇ ਤੁਸੀਂ ਲੈ ਕੇ ਜਾਣਾ ਤਾਂ ਬੰਦੇ ਭੇਜ ਦਿਓ ਨਹੀਂ ਅਸੀਂ ਕਾਨੂੰਨੀ ਕਾਰਵਾਈ ਕਰਦੇ ਆਂ ਔਰ ਇਨ ਬੀਟਵੀਨ ਜਿਹੜੇ ਬਾਪਾ ਘੁੰਮ ਰਹੇ ਸੀਗੇ ਬਸ ਸਟੈਂਡ ਰੋਡ ਇਧਰ ਸਿਵਲ ਹਸਪੀਟਲ ਰੋਡ ਤੇ ਇਹ ਮੋਟਰਸਾਈਕਲ ਜਿਹੜਾ ਸੀਗਾ ਸੜੇ ਕਾਬੂ ਆ ਗਿਆ ਇਹਨੂੰ ਕਾਗਜ਼ ਪੱਤਰ ਪੁੱਛੇ ਕਿ ਸਾਨੂੰ ਕਾਗਜ਼ ਪੱਤਰ ਸਹੀ ਜਿਹੜੇ ਦਿਖਾ ਨਹੀਂ ਸਕਿਆ ਅਸੀਂ ਮੌਕੇ ਤੇ ਜਿਹੜਾ ਮੋਟਰਸਾਈਕਲ ਬੰਦ ਕਰ ਦਿੱਤਾ ਔਰ ਇਸ ਬੱਚੇ ਨੇ ਗਲਤੀ ਵੀ ਮੰਨੀ ਹੈ ਮੋਟਰਸਾਈਕਲ ਇਹੀ ਲੈ ਕੇ ਆਇਆ ਸੀਗਾ ਪਰ ਇਹ ਮੰਨਿਆ ਨਹੀਂ ਇਹ ਕਹ ਰਿਹਾ ਸੀ ਜੀ ਮੈਂ ਨਹੀਂ ਲੈ ਕੇ ਆਇਆ ਜੀ ਕੋਈ ਹੋਰ ਲੈ ਕੇ ਆਇਆ ਸੀਗਾ ਮੋਟਰਸਾਈਕਲ ਇਹੀ ਚਲਾ ਰਿਹਾ ਸੀਗਾ ਯੇਸ ਵੇਲੇ ਮੌਕੇ ਤੇ ਬਾਂਡ ਕਰ ਦਿੱਤਾ ਬਿਲਕੁਲ ਜੀ ਬਿਲਕੁਲ ਇਹਨੂੰ ਬੰਦ ਕਰ ਦਿੱਤਾ ਇਹਨੂੰ ਕਿਹਾ ਵੀ ਚਲਾਨ ਭੁਗਤ ਕੇ ਜਿਹੜੀ ਚਿੱਟ ਸਾਨੂੰ ਲਿਆ ਕੇ ਦਿਖਾ ਦੇ ਤਾਂ ਆਪਣਾ ਮੋਟਰਸਾਈਕਲ ਸੜਕੋ ਜਦੋਂ ਮਰਜ਼ੀ ਹੱਗ ਲੈ ਜਾ ਸਕਦਾ ਇਹਨਾਂ ਚਲਾਨ ਕਟਾ ਦੇ ਜਿਹੜਾ ਚਲਾਨ ਤੇ ਦੇਖੋ ਅਸੀਂ ਇੱਥੇ ਹੁਣ ਬੰਦ ਕੀਤਾ ਇਹ ਹੁਣ ਮੌਕੇ ਤੇ ਜਾ ਕੇ ਆਪਣੇ ਕਾਗਜ਼ ਲੈ ਕੇ ਜਾਊਗਾ ਬੀਟੀਓ ਆਫਿਸ ਉਹਦੇ ਲਿਹਾਜ਼ ਨਾਲ ਉਹ ਇਹਨੂੰ ਆਪੇ ਫਾਈਲ ਨੂੰ ਪਾਉਣ